ਅੱਜ ਤਾਂ ਨਾ ਇਹੋ ਜਿਹੀ ਟ੍ਰਿਕ ਦੱਸਣ ਲੱਗੀ ਆ ਵੀ ਦੁਨੀਆ ਪਰੇਸ਼ਾਨ ਹੋ ਜੂਗੀ ਵੀ ਆਹ ਦੇਖੋ, ਇਹ ਤਾਂ ਕਮਾਲ ਦੀ ਟ੍ਰਿਕ ਹੈ ਜਮਾਂ ਹੀ ਬਸ।
ਓਹੋ ਪਵਨ, ਤਵੇ ਤੇ ਅੰਡੇ ਕਿਉਂ ਰੱਖੀ ਜਾਂਦੀ ਆ? ਆਹ ਕਿਵੇਂ? ਓਹੋ
ਬਸ ਤੁਸੀਂ ਵੇਖੀ ਚੱਲੋ ਬਣਦਾ ਕੀ ਹੈ।
ਓਹੋ, ਆ ਬਰਫ਼ ਕਿਉਂ ਪਾਤੀ ਅੰਡੇ ਦੇ ਉੱਤੇ?
ਬਸ ਤੁਸੀਂ ਵੀ ਹੈਰਾਨ ਰਹਿ ਜਾਓਗੇ ਸੰਧੂ ਸਾਹਿਬ ਤੇ ਬੋਲ ਦਈਏ।
ਓਹੋ, ਆ ਕੀ ਕਰਨ ਲੱਗੀ ਪਵਨ?
ਹਾਂਜੀ, ਸਾਰਾ ਕੁਝ ਦੱਸਾਂਗੇ, ਦੋਸਤਾਂ ਦੇ ਨਾਮ ਤਾਂ ਬੋਲ ਦਈਏ।
ਓਹੋ ਪਵਨ, ਆ ਕੀ ਕਰਨ ਲੱਗ ਗਈ ਸੀ? ਬਰਫ਼ ਤੇ ਤਵੇ ਤੇ ਅੰਡੇ ਦਾ ਕੀ ਮੇਲ ਆ? ਕੀ ਬਣਾਉਣ ਲੱਗੀ ਸੀ?
ਹਾਂਜੀ ਹਾਂਜੀ, ਆਪਾਂ ਸਾਰੇ ਕੁਝ ਦੱਸਦੇ ਆਂ ਵੀ ਕੀ ਟ੍ਰਿਕ ਸੀਗੀ, ਕਿਵੇਂ ਤੁਸੀਂ ਯੂਜ਼ ਕਰ ਸਕਦੇ ਹੋ, ਕੀ ਉਹਦੇ ਫਾਇਦੇ ਆ, ਪਰ ਦੋਸਤਾਂ ਦੇ ਨਾਮ ਬੋਲਣੇ ਜ਼ਰੂਰੀ ਆ। ਸਭ ਤੋਂ ਪਹਿਲਾ ਨਾਂ ਜੀ ਕੁਲਦੀਪ ਸਿੰਘ ਬੰਗੜ, ਇਹ ਨੇ ਜੀ ਮੋਹਾਲੀ ਤੋਂ, ਤੇ ਮਹਿਕਦੀਪ ਸਿੰਘ ਦਿਓਲ ਨੇ ਜੀ ਤਖਤਪੁਰਾ ਮੋਗਾ ਤੋਂ, ਸੰਦੀਪ ਕੌਰ ਫਤਿਹਗੜ੍ਹ ਸਾਹਿਬ ਤੋਂ, ਦਲਜੀਤ ਸਿੰਘ ਮਖੂ ਤੋਂ, ਰਸ਼ਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਤੋਂ, ਪਰਮਜੀਤ ਸਿੰਘ ਬਰਨਾਲਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ ਦੋਸਤੋ, ਕਈ ਵਾਰੀ ਕੀ ਹੁੰਦਾ ਕਿ ਆਪਾਂ ਪਾਣੀ ਦੇ ਵਿੱਚ ਆਪਾਂ ਐਗ ਨੂੰ ਬੋਇਲ ਕਰਦੇ ਹਾਂ ਤੇ ਆਪਣੇ ਐਗ ਆ ਜਿਹੜੇ ਕਿ ਟੁੱਟ ਜਾਂਦੇ ਆ। ਜਿਵੇਂ ਆਹ ਦੇਖੋ, ਜਦੋਂ ਵੀ ਆਪਾਂ ਮਾੜੀ ਜਿਹੀ ਗੈਸ ਤੇਜ਼ ਕਰ ਦਈਏ ਜਾਂ ਕਿਸੇ ਵੀ ਤਰ੍ਹਾਂ, ਇਹ ਜਿਹੜੇ ਕਿ ਪਾਣੀ 'ਚ ਆਹ ਦੇਖੋ ਕਿਵੇਂ ਨਾਲੇ ਤੇ ਇਹਦੇ ਵਿੱਚ ਪਾਣੀ ਭਰ ਜਾਂਦਾ ਤੇ ਨਾਲੇ ਜਿਹੜੇ ਕਿ ਟੁੱਟ ਜਾਂਦੇ ਆ।
ਬਿਲਕੁਲ ਪਵਨ, ਇਹ ਤਾਂ ਮਤਲਬ ਕਿ ਬਾਹਰ ਟੇਸਟ ਹੀ ਨਹੀਂ ਰਹਿੰਦਾ, ਪਾਣੀ ਜਾਂ ਫੋਕਾ ਜਿਹਾ ਹੋ ਜਾਂਦਾ ਜਮਾਂ।
ਹਾਂਜੀ, ਤੇ ਕਈ ਵਾਰੀ ਕੀ ਹੁੰਦਾ ਵੀ ਇਸ ਸਟੀਮਰ ਦੇ ਵਿੱਚ ਵੀ ਆਪਣੇ ਜਿਹੜੇ ਕਿ ਐਗ ਖਰਾਬ ਹੋ ਜਾਂਦੇ ਆ ਜੇ ਜੇ ਆਪਾਂ ਇਹਨਾਂ ਦੇ ਵਿੱਚ ਵੀ ਜ਼ਿਆਦਾ ਪਾਣੀ ਪਾ ਦਈਏ। ਸੋ ਆਪਾਂ ਇਹੋ ਜਿਹੀ ਵਿਧੀ ਤੁਹਾਨੂੰ ਅੱਜ ਦੱਸਣ ਲੱਗੇ ਹਾਂ ਦੋਸਤੋ, ਇਹੋ ਜਿਹਾ ਤਰੀਕਾ ਦੱਸਣ ਲੱਗੇ ਹਾਂ, ਨਾ ਤਾਂ ਉਹਦੇ 'ਚ ਤੁਹਾਨੂੰ ਪਾਣੀ ਪਾਉਣ ਦੀ ਜ਼ਰੂਰਤ ਹੈ ਤੇ ਨਾਲੇ ਤੁਹਾਡੇ ਐਗ ਵੀ ਜਿਹੜੇ ਕਿ ਬਿਲਕੁਲ ਵਧੀਆ ਮਤਲਬ ਕਿ ਬੋਇਲ ਹੋ ਜਾਣਗੇ।
ਬਿਲਕੁਲ। ਠੀਕ ਹੈ, ਠੀਕ ਆ, ਹੁਣ ਗੱਲ ਸਮਝ ਆਈ ਪਵਨ।
ਹਾਂਜੀ, ਤੇ ਸੋ ਹਾਂਜੀ, ਤੇ ਹੁਣ ਜੀ ਤੇ ਹੁਣ ਆਪਾਂ ਲੈਣਾ ਜੀ ਤਵਾ। ਇਹ ਦੋਸਤੋ ਆਪਾਂ ਨੂੰ ਟ੍ਰਿਕ ਸਾਡੇ ਇੱਕ ਦੋਸਤ ਨੇ ਪੁਰਤਗਾਲ ਤੋਂ ਦੱਸੀ ਸੀਗੀ। ਉਹ ਕਹਿੰਦੇ ਸੀ ਵੀ ਅਸੀਂ ਇਸ ਤਰ੍ਹਾਂ ਐਗ ਬੋਇਲ ਕਰ ਲੈਂਦੇ ਆ ਵੀ ਬਹੁਤ ਹੀ ਵਧੀਆ, ਮਤਲਬ ਕਿ ਇਹ ਤਰੀਕਾ ਨਾਲੇ ਜਲਦੀ ਬੋਇਲ ਹੋ ਜਾਂਦੇ ਆ ਤੇ ਨਾਲੇ ਕੀ ਵਧੀਆ ਹੋ ਜਾਂਦੇ ਆ ਵੀ ਕੋਈ ਐਗ ਟੁੱਟਦਾ ਨਹੀਂਗਾ।
ਠੀਕ ਵੀ ਟੁੱਟਦੇ ਨਹੀਂ ਅੰਡੇ। ਹਾਂ, ਠੀਕ ਹੈ, ਠੀਕ
ਹਾਂਜੀ, ਤੇ ਹੁਣ ਆਪਾਂ ਕੀ ਕਰਨਾ ਦੋਸਤੋ, ਇਹਨੂੰ ਤਵੇ ਨੂੰ ਹਲਕਾ ਜਿਹਾ ਹੋਣ ਦੇਵਾਂਗੇ ਗਰਮ। ਤੇ ਹੁਣ ਆਪਾਂ ਇਹਦੇ ਵਿੱਚ ਰੱਖ ਲੈਣੀ ਹੈ ਜੀ ਕੋਈ ਵੀ, ਜਿਵੇਂ ਹੁਣ ਆਪਾਂ ਆਟਾ ਲਿਆ, ਆਪਾਂ ਇਹਨੂੰ ਰੱਖ ਦਾਂਗੇ ਆਟੇ ਨੂੰ ਵੀ ਜਿਹੜੇ ਕਿ ਆਪਣੇ ਐਗ ਆ ਵਿੱਚ ਵਿੱਚ ਹੀ ਰਹਿਣ।
ਠੀਕ। ਹੂੰ ਹੂੰ। ਠੀਕ
ਹਾਂਜੀ, ਕਿਉਂਕਿ ਵਿੱਚ ਵਿੱਚ ਰਹਿਣਗੇ ਤਾਂ ਇੱਕ ਥਾਂ ਤੇ ਵਧੀਆ ਬਣ ਜਾਣਗੇ। ਇਹਦੇ 'ਚ ਕੋਈ ਤੁਸੀਂ ਰਿੰਗ ਵੀ ਰੱਖ ਸਕਦੇ ਹੋ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਜਾਲੀ ਰੱਖ ਸਕਦੇ ਹੋ ਜਿਹਦੇ ਨਾਲ ਐਗ ਆ ਵਿੱਚ ਹੀ ਸੈੱਟ ਰਹਿਣ।
ਠੀਕ
ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਦੇ ਵਿੱਚ ਜਿਹੜੇ ਕਿ ਦੋ ਐਗ ਰੱਖ ਦਿੰਨੇ ਆ, ਜਿੰਨੇ ਵੀ ਤੁਸੀਂ ਬੋਇਲ ਕਰਨੇ ਆ, ਠੀਕ ਹੈ ਜੀ।
ਠੀਕ ਠੀਕ।
ਹਾਂਜੀ, ਤੇ ਹੁਣ ਤੁਸੀਂ ਕੀ ਕਰਨਾ, ਹੁਣ ਤੁਸੀਂ ਇਹਦੇ ਵਿੱਚ ਪਾਉਣੇ ਆ ਜੀ ਦੋ ਆਈਸ ਕਿਊਬ।
ਅੱਛਾ, ਦੋ ਆਈਸ ਕਿਊਬ ਪਿਓ ਨਾ ਬਿਨਾਂ ਪਾਣੀ ਤੋਂ, ਮਤਲਬ ਕਿ ਬਾਉਲ ਹੋ ਜਾਣਗੇ।
ਹਾਂਜੀ, ਇਸ ਹਾਂਜੀ ਵੀ ਮਤਲਬ ਕਿ ਸਟੀਮ ਰਾਹੀਂ।
ਠੀਕ
ਆਪਾਂ ਇਹਦੇ ਉੱਪਰ ਦੋਸਤੋ ਕੋਈ ਵੀ ਕੌਲਾ ਹੋਵੇ ਜਾਂ ਕੋਈ ਵੀ ਭਾਂਡਾ ਹੋਵੇ ਜਿਹਨੂੰ ਆਪਾਂ ਇਹਦੇ ਉੱਪਰ ਰੱਖ ਦਾਂਗੇ, ਮਤਲਬ ਕਿ ਇਹਦੀ ਭਾਫ ਵਿੱਚ ਵਿੱਚ ਹੀ ਰਵੇ ਵੀ ਬਾਹਰ ਨਾ ਨਿਕਲੇ, ਠੀਕ ਹੈ ਜੀ।
ਠੀਕ
ਤੇ ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਪਏ ਰਹਿਣ ਦੇਵਾਂਗੇ ਤੇ ਗੈਸ ਵੀ ਆਪਣੀ ਮੀਡੀਅਮ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੇ ਵਧੀਆ ਜਿਹੜੇ ਕਿ ਐਗ ਬੋਇਲ ਹੋ ਜਾਣਗੇ।
ਹਾਂਜੀ ਪਵਨ।
ਹਾਂਜੀ, ਹੁਣ ਜਿਹੜਾ ਕਿ ਆਪਾਂ ਉੱਪਰੋਂ ਭਾਂਡਾ ਜਿਹੜਾ ਕਿ ਚੱਕ ਦਿੰਨੇ ਆ, ਗੈਸ ਆਪਾਂ ਬੰਦ ਕਰ ਦਿੱਤਾ।
ਠੀਕ।
ਤੇ ਜਿਹੜਾ ਕਿ ਦੋਸਤੋ ਤੁਸੀਂ ਧਿਆਨ ਨਾਲ ਚੱਕਿਓ ਵੀ ਆ ਆਪਣਾ ਜਿਹੜਾ ਬਰਤਨ ਵੀ ਗਰਮ ਹੋ ਚੁੱਕਿਆ ਹੋਊਗਾ ਤੇ ਪਾਣੀ ਆ ਜਿਹੜਾ ਕਿ ਬਿਲਕੁਲ ਸੋਕ ਚੁੱਕਿਆ।
ਲੈ।
ਪੂਰੇ ਦੋ ਮਿੰਟਾਂ ਬਾਅਦ ਆਪਾਂ ਇਹਨੂੰ ਚੱਕ ਲਿਆ, ਠੀਕ ਹੈ ਜੀ।
ਠੀਕ।
ਤੇ ਹੁਣ ਆਪਾਂ ਇਹਨੂੰ ਐਗ ਨੂੰ ਜਿਹੜਾ ਕਿ ਥੋੜੇ ਜਿਹੇ ਹੈਗੇ ਆ ਗਰਮ, ਤੇ ਹੁਣ ਆਪਾਂ ਇਹਨਾਂ ਨੂੰ ਥੱਲੇ ਲਾ ਲੈਨੇ ਆ ਤੇ ਫਿਰ ਆਪਾਂ ਇਹਨਾਂ ਨੂੰ ਛਿੱਲ ਕੇ ਵਿਖਾਉਂਦੇ ਆ।
ਹੂੰ ਹੂੰ ਠੀਕ।
ਆ ਦੋਸਤੋ, ਹੁਣ ਤੁਸੀਂ ਦੇਖ ਹੀ ਸਕਦੇ ਹੋ ਵੀ ਕਿਤੋਂ ਵੀ ਟੁੱਟਿਆ ਨਹੀਂਗਾ, ਆਪਣੇ ਉਵੇਂ ਦੇ ਉਵੇਂ ਹੀ ਐਗ ਪਏ ਹੋਏ ਆ।
ਬਿਲਕੁਲ ਪਵਨ, ਇਹ ਤਾਂ ਟੁੱਟ ਜਾਂਦਾ ਐਗ ਤਾਂ ਮਿੰਟਾਂ 'ਚ ਟੁੱਟ ਜਾਂਦੇ ਅੱਜ ਕੱਲ੍ਹ।
ਹਾਂਜੀ,
ਜਿਹੜੇ ਫਾਰਮੀ ਐਗ ਹੁੰਦੇ ਉਹ ਤਾਂ ਟੁੱਟਦੇ ਹੀ ਟੁੱਟਦੇ ਆ।
ਬਿਲਕੁਲ ਜੀ। ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਲੈਨੇ ਆ। ਛਿੱਲਣ ਦਾ ਵੀ ਇੱਕ ਬਹੁਤ ਸੌਖਾ ਤਰੀਕਾ, ਉਹ ਵੀ ਤੁਹਾਨੂੰ ਦੱਸਦੇ ਆ। ਇੱਧਰ ਦੇਖੋ ਤੁਸੀਂ, ਜਿਹੜਾ ਕਿ ਐਗ ਆ ਬਿਲਕੁਲ ਨਹੀਂ ਟੁੱਟਿਆ, ਜਿਹੜਾ ਜਿਸ ਤਰੀਕੇ ਨਾਲ ਆਪਾਂ ਜਿਹੜਾ ਕਿ ਬੋਇਲ ਇਹਨੂੰ ਕੀਤਾ ਸੀਗਾ। ਹੁਣ ਆਪਾਂ ਇਹਨੂੰ ਛਿੱਲਣ ਦਾ ਸੌਖਾ ਤਰੀਕਾ ਦੱਸਦੇ ਆ। ਐਗ ਨੂੰ ਜਿਹੜਾ ਕਿ ਆਪਾਂ ਗਲਾਸ 'ਚ ਪਾ ਲੈਨੇ ਆ ਤੇ ਹੁਣ ਆਪਾਂ ਇਸ ਤਰ੍ਹਾਂ ਹੱਥ ਰੱਖ ਕੇ ਤੇ ਜਿਹੜਾ ਕਿ ਇਸ ਤਰ੍ਹਾਂ ਕਰਾਂਗੇ,
ਠੀਕ। ਠੀਕ।
ਤੇ ਹੁਣ ਆਪਾਂ ਜਿਹੜਾ ਕਿ ਐਗ ਕੱਢ ਲੈਨੇ ਆ ਬਾਹਰ।
ਆਹ ਤਾਂ ਪਵਨ ਜਮਾਂ ਹੀ ਸੌਖਾ ਤਰੀਕਾ ਦੱਸਤਾ ਯਾਰ।
ਹਾਂਜੀ, ਤੇ ਤੁਸੀਂ ਦੇਖੋ ਜਿਹੜਾ ਕਿ
ਲੈ, ਐਗ ਦਾ ਛਿਲਕਾ ਤਾਂ ਪਵਨ ਐਵੇਂ ਤਾਂ ਅਜੇ ਤੱਕ ਹੀ ਨਹੀਂ ਲੱਥਾ।
ਦੇਖੋ ਜੀ,
ਆਹ ਦੇਖੋ ਦੋਸਤੋ, ਕਿੰਨਾ ਵਧੀਆ ਫਾਈਨ ਐਗ ਦਾ ਮਤਲਬ ਕਿ ਜਿਹੜਾ ਛਿਲਕਾ ਲਾਈ ਦਿਖਾਇਓ ਮਾੜਾ ਜਿਹਾ ਹੱਥ 'ਚ।
ਲਓ ਜੀ।
ਆਹ ਦੇਖੋ ਦੋਸਤੋ ਕਿਤੋਂ ਮਤਲਬ ਆਹ ਦੇਖੋ ਦੋਸਤੋ, ਐਗ ਜਮਾਂ ਐ ਮੈਂ ਕਿਤੋਂ ਕਰੈਕ ਵੀ ਨਹੀਂ ਹੋਇਆ ਤੇ ਛਿਲਕਾ ਵੀ ਇਹਦਾ ਇੱਕ ਮਿੰਟ ਦੇ ਇੱਕ ਸੈਕਿੰਡ 'ਚ ਹੀ ਲਹਿ ਗਿਆ। ਦੇਖੋ ਦੋਸਤੋ।
ਹਾਂਜੀ, ਸੋ ਦੋਸਤੋ ਇੱਕ ਇਹ ਬਹੁਤ ਹੀ ਵਧੀਆ ਟ੍ਰਿਕ ਹੈ, ਜੇ ਤੁਸੀਂ ਐਗ ਖਾਣ ਦੇ ਸ਼ੌਕੀਨ ਹੋ ਬੋਇਲ ਕਰਕੇ ਤਾਂ ਤੁਸੀਂ ਇਹ ਵਾਲੀ ਟ੍ਰਿਕ ਅਪਣਾ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ, ਲਾਈਕ ਕਰਿਓ ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।